ਇੱਥੇ ਵੀ ਦੇਖ ਲੋ ਇੱਕ ਬਜ਼ੁਰਗ ਮੈਨੂੰ ਮਿਲਿਆ ਮੈਨੂੰ ਕਹਿੰਦਾ ਪੁੱਤ ਵੱਡੇ ਢੀਂਡ ਸੇ ਤੋਂ 3 ਸਾਲ ਵੱਡਾ ਮੈਂ ਕਿਹਾ ਅੱਛਾ ਕੀ ਤਤ ਕੱਢਿਆ ਜ਼ਿੰਦਗੀ ਦਾ ਤਤ ਕਹਦਾ ਕਹਿੰਦਾ 35-40 ਸਾਲ ਵੱਡੇ ਦੇ ਟਾ ਪੈਰੀਆਂ ਥਲਾਈ ਗਏ ਉਦੋਂ ਵੇਗਾ ਛੋਟਾ ਆ ਗਿਆ ਉਹਦੇ ਲਈ ਗਏ ਇਹ ਵਿੱਚੋਂ ਬੀਬਾ ਜੀ ਵੀ ਆ ਗਏ ਉਹਦੇ ਲਈ ਗਏ ਕਹਿੰਦਾ ਵਿਚ ਦੀ ਸਾਲ ਡੇਢ ਸਾਲ ਹੈਰੀ ਚੈਰੀ ਹੋਰੀ ਵੀ ਲਵਾ ਗਏ ਕਹਿੰਦਾ ਹੁਣ ਤਾਂ ਕਹਿੰਦਾ ਐ ਮੈਰੀਆਂ ਥਲੌਂਦਾਂ ਨੇ ਭਲਾ ਡਾ ਡਿੱਪੂ ਦੀ ਬੱਸ ਵਾਂਗੂ ਟੇਢੀ ਹੋ ਗਈ ਹੁਣ ਤਾਂ ਬੱਸ ਉਹ ਮੈਂ ਕਿਹਾ ਓਏ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਦਿਨ ਬਦਲ ਜਾਣਗੇ ਆ ਗਿਆ ਸੋ ਵੀਰੋ ਹੰਕਾਰ ਨਹੀਂ ਚੱਲਦਾ ਹੁੰਦਾ ਅੱਜ ਬੀਜੇਪੀ ਹੰਕਾਰ ਦੀ ਗੱਲ ਕਰਦੀ ਹੈ ਭਾਰਤੀ ਜਨਤਾ ਪਾਰਟੀ ਹੰਕਾਰ ਚ ਕੀ ਕਹਿ ਕੇ ਗਿਆ ਅਮਿਰਸ਼ਾ ਗਰੇ ਮੰਤਰੀ ਲੁਧਿਆਣੇ 4 ਤਾਰੀਖ ਨੂੰ ਬੀਜੇਪੀ ਕੋ ਬੋਟ ਦੋ 4 ਤਾਰੀਖ ਨੂੰ ਭਗਵੰਤ ਮਾਨ ਕੀ ਸਰਕਾਰ ਤੋੜ ਦੂੰਗਾ ਕਿਵੇਂ ਤੋੜ ਦੇਂਗਾ ਭਾਈ ਤੂੰ ਕੋਈ ਡੱਕਾ ਹੈ ਇਹ ਤੋੜ ਦੇਂਗਾ ਸਰਕਾਰ 92 ਨੇ 92 ਦੇ 92 ਕਹ ਚਟਾਨ ਵਾਂਗੂ ਖੜੇ ਨੇ ਇਹ ਤੂੰ ਹੋਰ ਹੋਵਗੇ ਜੇ ਜਿਹੜੇ ਹੋਰ ਸੂਬਿਆਂ ਚ ਖਰੀਦ ਖੁਰੂ ਲੈਂਦੇ ਹੋਗੇ ਉਹਨਾਂ ਨੂੰ ਆਮ ਆਦਮੀ ਪਾਰਟੀ ਵਾਲੇ ਕਿਸੇ ਹੋਰ ਮਿੱਟੀ ਦੇ ਬਣੇ ਹੋਇਆ ਸਰਕਾਰ ਤੋੜ ਦੂੰਗਾ ਤੂੰ ਆਪ ਦੀ ਬਚਾ ਹਾਂ ਉਹ ਖਰਗੋਸ਼ ਨੂੰ ਕਿਸੇ ਨੇ ਕਿਹਾ ਸਹੇ ਨੂੰ ਕਹਿੰਦਾ ਅੱਜ ਮੀਟ ਬਣਾਈਏ ਉਹ ਕਹਿੰਦਾ ਆਪਦਾ ਬਚਰੇ ਉਹੀ ਬਹੁਤ ਹੈ ਹਾਂ 4 ਤਰੀਕ ਨੂੰ ਆਪ ਨਹੀਂ ਆ ਰਿਹਾ ਹੁਣ ਕਹਿਣੋ ਹਟ ਗਏ ਇਸ ਵਾਰ 400 ਪਾਰ ਇਸ ਵਾਰ ਤਾਂ ਬੇੜਾ ਪਾਰ ਵੀ ਨਹੀਂ ਹੋ ਰਿਹਾ ਸੋ ਇਸ ਕਰਕੇ ਵੀਰੋ ਇਹਨਾਂ ਦੇ ਪਿੱਛੇ ਨਾ ਲੱਗਣਾ ਇਹਨਾਂ ਫਰਬਿਰਾ ਜਨੀਤੀ ਕਰਦੇ ਨਫਰਤ ਦੀ ਇਹ ਲੜਾਉਂਦੇ ਆ ਇੱਕ ਦੂਜੇ ਨਾਲ ਆਪਾਂ ਨੂੰ ਐਨੂੰ ਇਹਦੇ ਵਿਰੁੱਧ ਲੜਾ ਦਿਓ ਐਨੂੰ ਇਹ ਤੋਂ ਡਰਾ ਦਿਓ ਲੜਾ ਦਿਓ ਨਾ ਮੈਂ ਕਹਿੰਦਾ ਗੱਲ ਸੁਣ ਲਓ ਪੰਜਾਬ 'ਚ ਕੋਸ਼ਿਸ਼ ਨਾ ਕਰਿਓ ਇਹ ਸਾਡਾ ਭਾਈਚਾਰਾ ਸਮਾਜਿਕ ਇੰਨਾ ਜ਼ਿਆਦਾ ਸਟਰੋਂਗ ਹੈ ਕਿ ਸਾਡੀਆਂ ਈਦਾਂ ਸਾਡੀਆਂ ਸੰਗਰਾਂਦਾਂ ਸਾਡੇ ਗੁਰਪੁਰਬ ਸਾਡੀਆਂ ਹਨੂਮਾਨ ਜਨਮਤਿਆਂ ਸਾਡੀਆਂ ਰਾਮ ਨੌਮੀਆਂ ਸਾਡੀਆਂ ਕ੍ਰਿਸਮਸਾਂ ਸਭ ਸਾਂਝੀਆਂ ਨੇ ਅਸੀਂ ਇਕੱਠੇ ਮਨਾਉਂਦੇ ਆਏ ਇਹ ਕੋਸ਼ਿਸ਼ ਨਾ ਕਰਿਓ ਕਦੇ ਵੀ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਕੋਸ਼ਿਸ਼ ਨਾ ਕਰਿਓ ਕਿ ਤੋੜ ਦੋਗੇ ਤੁਸੀਂ ਸੋ ਤਾਂ ਕਰਕੇ ਮੈਂ ਅੱਜ ਤੁਹਾਡੇ ਕੋਲ ਆਇਆ ਬੜਾ ਵਧੀਆ ਲੱਗ ਰਿਹਾ ਹੈ ਕਿੰਨੇ ਸ਼ਾਂਤੀ ਨਾਲ ਕਿੰਨੇ ਪਿਆਰ ਨਾਲ ਸੁਣ ਰਹੇ ਹੋ ਉਹਨਾਂ ਨੂੰ ਤਾਂ ਬੰਦੇ ਹੀ ਨਹੀਂ ਲੱਭ ਰਹੇ ਆ ਤੁਸੀਂ ਦੇਖਿਆ ਪਟਿਆਲੇ ਆਇਆ ਸੀ મોદી 400 ਰੁਪਏ ਦਿਹਾੜੀ ਤੇ ਬੰਦੇ ਕਰ ਲੇ 400 ਰੁਪਏ ਦਿਹਾੜੀ ਨਹੀਂ ਦਿੱਤੀ ਉਹਨਾਂ ਦੀ ਉਹ ਰੋਈ ਜਾਂਦੇ ਸੀ ਕਹਿੰਦੇ ਸਾਥੋਂ મોદી મોદી ਕਰਾ ਕੇ ਕਹਿੰਦੇ 400 ਨਹੀਂ ਦਿੱਤਾ ਸਾਨੂੰ ਦੱਸੋ ਦਿਹਾੜੀ ਤੇ ਲੈ ਕੇ ਜਾਂਦੇ ਆ ਬੰਦੇ ਹੱਦ ਆ ਹੁਣ ਵੀ ਕਹਿੰਦੇ ਸਾਡੇ ਕੋਲ ਪੈਸੇ ਬਹੁਤ ਆ ਆਰਵਿੰਦ ਖੰਨਾ ਤੁਹਾਡਾ ਐਮ ਐਲ ਏ ਰਿਹਾ ਤੋੜਨੇ ਭਾਈ ਇਹਨੇ ਵਿਚਾਰ ਦੀ ਛੱਡ ਗਿਆ ਕਹਿੰਦਾ ਮੈਂ ਤਾਂ ਆਪਣੇ ਬਿਜ਼ਨਸ ਦੇਖੂਗਾ ਮੈਂ ਰਾਜਨੀਤੀ ਚੋਂ ਸੰਨਿਆਸ ਲੈਣਾ ਹੁਣ ਆ ਕੇ ਕਹਿੰਦਾ ਮੈਂ ਰਾਜਨੀਤੀ ਚੋਂ ਕੁ ਗੱਲ ਐ ਯਾਰ ਕਦੇ ਮਰ ਜਾ ਚਿੜੀਏ ਕਦੇ ਜਿਉਂ ਜਾ ਚਿੜੀਏ ਐ ਲੋਕ ਵੇਲੇ ਹੀ ਬੈਠੇ ਆਰ ਕਦੇ ਤੇਰੇ ਨਾਲ ਹੋ ਜਾਣ ਕਦੇ ਨਾ ਹੋਣ ਸੋ ਇਹਨਾਂ ਨੂੰ ਵੇਲੇ ਕਰੋ ਸਾਰਿਆਂ ਨੂੰ ਵੇਲੇ ਕਰੋ ਇਹਨਾਂ ਨੂੰ ਗੱਲ ਹੀ ਬਾਤ ਨਹੀਂ ਦੁਖੀ ਕੀਤੇ ਇਹਨਾਂ ਨੇ ਸੋ ਆਪਾਂ ਇਕੱਠੇ ਰਹਿਣਾ ਏਕ ਰਹਿਣਾ ਏਕਾ ਰੱਖਣਾ ਕੰਮ ਹੋਣ ਜਿਹੜੇ ਉਹ ਲਿਖ ਕੇ ਚੰਡੀਗੜ੍ਹ ਨੂੰ ਚੰਡੀਗੜਾ ਜਾ ਤੂਰੀ ਵਾਲ ਦਫ਼ਤਰ ਚ ਤੂਰੀ ਵਾਲ ਫੜਾ ਦਿਓ ਜਾਂ ਕੋਈ ਐਮਐਲਏ ਜਾਂ ਕੋਈ ਤੁਹਾਨੂੰ ਜਿਹੜਾ ਵੀ ਬੰਦਾ ਮਿਲਦਾ ਫੜਾਓ ਕੰਮ ਆਣ ਚਾਨਕੂ ਮੈਂ ਕੋਈ ਮੰਗ ਪੱਤਰ ਛੱਡਦਾ ਨਹੀਂ ਹੈਗਾ ਮੈਂ ਮੰਗ ਪੱਤਰ ਲੈਣਾ ਪਰ ਉੱਤੇ ਫੋਨ ਨੰਬਰ ਲਿਖਿਆ ਹੋਵੇ ਉਸ ਤੋਂ ਬਾਅਦ ਉਹਨਾਂ ਨਾਲ ਗੱਲ ਕਰਦੇ ਆ ਆਹ ਹਾਦ ਦਿੱਕਤ ਹੈ ਮੈਂ ਤਾਂ ਰੱਖਣੀ ਰੱਖਣੇ ਨੇ ਮੈ ਤਾਂ ਲੱਖਾਂ ਨੌਕਰੀਆਂ ਜੇ ਹੋਰ ਦੇਣੀਆਂ ਨੇ ਹਸਪਤਾਲ ਬਣਾ ਰਹੇ ਆ ਨੌਕਰੀਆਂ ਦੇਣੀਆਂ ਨੇ ਡਾਕਟਰਾਂ ਦੀ ਲੋੜ ਪਊ ਨਰਸਾਂ ਦੀ ਲੋੜ ਪਊ ਸਟਾਫ ਦੀ ਲੋੜ ਪਊ ਸਕੂਲ ਬਣਾ ਰਹੇ ਆ ਟੀਚਰਾਂ ਦੀ ਲੋੜ ਪਊ ਕਲਰਕਾਂ ਦੀ ਲੋੜ ਪਊ ਸਾਰੇ ਮਤਲਬ ਕੈਂਪਸ ਮੈਨੇਜਰ ਦੀ ਲੋੜ ਪਊ ਆਪਾਂ ਇਹਦਾ ਬਹੁਤ ਜ਼ਿਆਦਾ ਕੰਮ ਕਰਨਾ ਹੈ ਅਜੇ ਅਜੇ ਤਾਂ ਸ਼ੁਰੂ ਹੋਣਾ ਹੈ 12 ਮੁੰਡੇ ਆਉਣ ਲੱਗੇ ਵਾਪਸ ਇੱਥੇ ਆ ਕੇ ਕੰਮ ਕਰਨ ਲੱਗੇ ਆ ਬੁਰਜਹਰੀਆ ਪਿੰਡ ਮਾਨਸਾ ਕੋਲੇ ਤਿੰਨ ਮੁੰਡੇ ਉਥੋਂ ਦੇ ਇੱਕ ਮੁੰਡਾ ਰਾਏਪੁਰ ਮੱਖਾ ਦਾ ਚਾਰੇ ਮੁੰਡਿਆਂ ਨੇ ਪੰਜ ਜੋ ਹੈ ਨਾਂ ਦਾ ਇੱਕ ਨਾ ਵਾਟਰ پارک ਬਣਾਇਆ ਹੈ। ਪੁੱਚੋ ਦੇ ਨੇੜੇ ਉਹ ਪੁੱਚੋ ਦੇ ਟਿੱਬਿਆਂ 'ਚ ਪਾਣੀ ਚੜਦਾ। 100 ਕਰੋੜ ਰੁਪਈਆ ਉਹਨਾਂ ਨੇ ਇਨਵੈਸਟ ਕੀਤਾ। 450 ਬੰਦੇ ਨੂੰ ਨੌਕਰੀ ਦੇ ਰਹੇ ਨੇ। 450 ਮੁੰਡੇ ਕੁੜੀਆਂ ਨੂੰ। ਮੈਂ ਕਿਹਾ ਆਜੋ ਕਰੋ ਕੰਮ। ਐਂ ਕਰਾਂਗੇ ਆਪਾਂ ਕੰਮ। ਮੈਂ ਪੰਜਾਬ ਦੇ ਤੇ ਆ ਪੁੱਤਾਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹਨਾ। ਜੋਬ ਪ੍ਰੋਵਾਈਡਰਸ ਨਾਟ ਜੋਬ ਸੀਕਰਸ। ਸੋ ਇਸ ਕਰਕੇ ਉਹਦੇ ਕੋਲ ਆ ਜਾਇਆ ਆਪਣਾ ਬਟਨ ਕਿੰਨੇ ਨੰਬਰ ਤੇ 4 ਤੇ 4 ਨੰਬਰ ਤੇ ਆਪਣਾ ਬਟਨ ਹੈ ਬਟਨ ਚੌਥੇ ਨੰਬਰ ਤੇ ਆਉਣਾ ਪਹਿਲੇ ਨੰਬਰ ਤੇ ਤੇ ਬਸ ਬਟਨ ਦੱਬ ਕੇ ਝਾਰੂ ਵਾਲਾ ਹੋਰ ਕਿਸੇ ਵਾਲ ਬਟਨ ਵਾਲ ਦੇਖਿਓ ਨਾ ਇਹਦਾ ਚਿੱਟਾ ਮੋਤੀਆ ਉਤਰੇ ਹੋ ਆਖਾਂ ਚ ਇਹ ਬਹੁਤ ਇਹਨਾਂ ਨੇ ਪਾਪ ਕੀਤੇ ਹੋਏ ਨੇ ਉਹਨਾਂ ਦਾ ਚੋਣ ਨਿਸ਼ਾਨ ਵੀ ਨਾ ਦੇਖਿਓ ਸਵੇਸ ਕਰਕੇ ਸਾਡੇ ਕੋਲੇ ਆਇਆ ਕਿ 4 4 ਤਰੀਕ ਨੂੰ ਫਿਰ 4 ਨੰਬਰ ਬਟਨ ਵਾਲਾ ਹੀ ਫਿਰ ਨਿਕਲੇ ਰਿਜ਼ਲਟ ਤੇ ਹੈ ਜੀ ਕਿਕਲੀ ਓ ਯਾਰ ਕਿਉਂ ਸੁਣੀ ਜਾਂਦੇ ਹੋ ਬਾਰ ਬਾਰ ਕਿਕਲੀ ਉਹਨਾਂ ਦੀ ਜਾਨ ਪਈ ਐ ਨਿਕਲੀ ਉਹ ਦੋ ਇੱਕ ਵਾਰ ਮੈਂ ਤੁਹਾਨੂੰ ਅੰਦਰਲੀ ਗੱਲ ਦੱਸਦਾ ਅੱਗੇ ਨਾ ਕਰ ਦਿਓ ਗੱਲ ਇੱਥੇ ਰੱਖਿਆ ਉਹਦੇ ਤੱਕ ਕਿਕਲੀ ਦੋ ਅਫਸਰ ਨੇ ਜਿਹੜੇ ਇਹਨਾਂ ਦੇ ਨਾਲ ਲੱਗੇ ਹੋਏ ਨੇ ਕਿਉਂਕਿ ਮੰਤਰੀ ਰਹੇ ਨੇ ਨਾ ਇਸਕਾ ਕਿ ਅਫਸਰਾਂ ਡਿਊਟੀ ਲੱਗਦੀ ਹੈ ਪ੍ਰੋਟੋਕਾਲ ਹੈ ਮੈਂ ਇੱਕ ਨੂੰ ਪੁੱਛਿਆ ਮੈਂ ਕਿਵੇਂ ਆ ਸੁਵੀਰਵਾਲ ਦਾ ਤੇ ਹਰਸਿਮਰਤ ਕੌਰ ਦਾ ਕੀ ਹਾਲ ਚਾਲ ਹੈ ਉਹ ਕਹਿੰਦਾ ਜੀ ਬਸ ਕੀ ਦਸੀਏ ਰੋ ਕੇ ਸੌਂਦੇ ਨੇ ਉੱਠ ਕੇ ਰੋਂਦੇ ਨੇ ਕੰਧਾਂ ਫੜਫੜ ਤੁਰਨ ਲੱਗੇ ਕਹਿੰਦਾ ਉੱਤੋਂ ਤੁਸੀਂ ਕਿੱਕਲੀ ਪਾਤੀ ਉਹਦੇ ਨਾਲ ਹੋਰ ਪੰਗਾ ਪੈ ਗਿਆ ਲੜਾਈ ਹੋ ਗਈ ਘਰੇ ਸੁਵੀਰੋ ਸੁਣਾ ਦੇ ਨਾ ਮੈਨੂੰ ਤਾਂ ਕੋਈ ਨਹੀਂ ਮੰਨਦਾ ਤੁਸੀਂ ਕਿਹਾ ਉਹ ਜਿਹੜੀ ਸਾਰੀ ਹਾਲਤ ਬਿਆਨ ਕੀਤੀ ਹੋਈ ਉਹਨਾਂ ਦੀ ਕਿ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੁਛ ਆਵੇ ਨਾ ਵੋਟ ਕੋਈ ਥਿਆਵੇ ਨਾ ਉੱਡੇ ਮੱਖੀ ਨਾ ਪਿੰਡੇ ਤੋਂ ਸੌ ਲੱਗੇ ਸੀਟ ਫਸ ਗਈ ਬਠਿੰਡੇ ਤੋਂ ਜੋ ਕੰਮ ਕੀਤੇ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਰਾਂ ਨੂੰ ਘੁੱਟ ਲੈਣੀ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ ਸੂਆਂ 'ਚ ਪਾਣੀ ਐ, ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਐ। ਲੋਕ ਉਹਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵਾਲ ਸਾਹਿਬ ਜਿਉਂਦੇ ਸੀ। ਲੋਕ ਉਹਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵਾਲ ਸਾਹਿਬ ਜਿਉਂਦੇ ਸੀ, ਉਹ ਤੋਂ ਬਾਅਦ ਸਮਝ ਹੀ ਨਾ ਸੋਚੀ ਐ, ਫਿਰ ਕਾਲੀ ਦਲ ਦੀ ਫੱਟੀ ਜੀਜੇ ਸਾਲੇ ਨੇ ਪੋਚੀ ਐ। ਲੋਕ ਕਹਿੰਦੇ ਰੱਜੇ ਪੁੱਜੇ ਅਸੀਂ ਬੜੇ ਭੁੱਖੜ ਵੇ। ਲੋਕ ਕਹਿੰਦੇ ਰੱਜੇ ਪੁਜੇ ਅਸੀਂ ਬੜੇ ਭੁੱਖੜ ਵੇ ਆ ਦੋ ਤਿੰਨ ਦਿਨ ਪਹਿਲਾਂ ਪਾਰਟੀ ਚੋਂ ਕੱਢਣਾ ਪੈ ਗਿਆ ਜੋ ਆਕਾਂ ਦਾ ਫੁੱਫੜ ਵੇ ਮੇਰਾ ਸੁੱਕੀ ਜਾਏ ਖੂਨ ਵੇ ਨਾ ਉੱਡੀ ਜਾਏ ਸਕੂਨ ਵੇ ਜਿਉਂ-ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ ਅਸੀਂ ਮੌਜ ਬੜੀ ਲੁੱਟੀ ਐ ਕੁੱਗੀ ਛੇਤਰ ਨਾਲ ਕੁੱਟੀ ਐ ਪਰ ਹੁਣ ਸਾਡੀ ਜੜ ਸਤੌਂਜ ਵਾਲੇ ਮਾਨ ਨੇ ਪੁੱਟੀ ਐ ਲਾ 4 ਤਰੀਕ ਨੂੰ ਧੂਰੀ ਵਾਲਿਓ ਸਾਰੇ ਪੰਜਾਬ ਚੋਂ ਬਾਦਲ ਅਕਾਲੀ ਦਲ ਦੀ ਸਦਾ ਲਈ ਛੁੱਟੀ ਐ ਬੋਲੇ ਸੋਨਿਆ ਦੋਨੇ ਹੱਥੋਂ ਉੱਪਰ ਜਾ ਕੇ ਦੋ ਨਾਅਰੇ ਲਾ ਦਿਓ ਇਨਕਲਾਬ ਜਿੰਦਾਬਾਦ ਇਨਕਲਾਬ